ਦੋਸਤ ਸੰਦੀਪ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ, ਘਰ ਦੇ ਵਿੱਚ ਰੇਡ ਕੀਤੀ ਹੈ ਤੇ ਇਸ ਦਰਮਿਆਨ ਜਦੋਂ ਰੇਡ ਕੀਤੀ ਗਈ ਤਾਂ ਉਸ ਦੇ ਘਰੋਂ ਇੱਕ ਪਿਸਟਲ, ਜਿਹੜੀ ਕਿ ਨਾਜਾਇਜ਼ ਤੌਰ ਤੇ ਦੱਸਿਆ ਜਾ ਰਿਹਾ ਰੱਖੀ ਹੋਈ ਸੀ, ਉਸ ਨੂੰ ਬਰਾਮਦ ਕੀਤਾ ਗਿਆ ਹੈ, ਜਿਸ ਤੋਂ ਬਾਅਦ ਸੰਦੀਪ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ। ਅਕਸਰ ਹੀ honey sethi ਦੇ ਨਾਲ ਸੰਦੀਪ ਵਿਖਾਈ ਦਿੰਦੇ ਨੇ, ਜਿਸ ਕਰਕੇ ਜੋ ਹੈ ਕਈ ਵਾਰ ਵਿਵਾਦਾਂ ਦਾ ਸਾਹਮਣਾ ਵੀ ਸੰਦੀਪ ਨੂੰ ਕਰਨਾ ਪਿਆ ਹੈ। ਇਸ ਤੋਂ ਇਲਾਵਾ CIA staff ਦੇ ਇੰਚਾਰਜ ਦੇ ਵੱਲੋਂ ਜੋ ਹੈ ਉਹਨਾਂ ਦੇ ਘਰ ਭਾਮੀਆਂ ਕਲਾਂ ਦੇ ਵਿੱਚ ਰੇਡ ਕੀਤੀ ਗਈ ਤੇ ਇਸ ਦਰਮਿਆਨ ਸੰਦੀਪ ਨੂੰ ਗ੍ਰਿਫਤਾਰ ਕੀਤਾ ਗਿਆ। ਇਹ ਵੀ ਕਿਹਾ ਜਾ ਰਿਹਾ ਕਿ ਸੰਦੀਪ ਲੁਧਿਆਣਾ ਨਾਮ ਤੋਂ ਇੱਕ ਸ਼ਹਿਰ ਦੇ ਵਿੱਚ ਗਰੁੱਪ ਵੀ ਚਲਾ ਰਿਹਾ ਸੀ। ਕਈ ਤਰ੍ਹਾਂ ਦੇ ਪਰਚੇ ਜਿਹੜੇ ਆ ਉਸ ਖਿਲਾਫ ਦਰਜ ਨੇ। ਘਰ ਦੇ ਵਿੱਚ ਰੇਡ ਕਰਕੇ ਉਸ ਦੀ ਗ੍ਰਿਫਤਾਰੀ ਹੋਈ ਹੈ। ਜੇਕਰ honey sethi ਦੀ ਗੱਲ ਕੀਤੀ ਜਾਏ, ਉਹ ਅਕਸਰ ਹੀ ਜੋ ਹੈ ਸੁਰਖੀਆਂ ਦੇ ਵਿੱਚ ਰਹਿੰਦੇ ਨੇ, ਚਾਹੇ ਟਾਈਗਰ ਹਲਵਾਰਾ ਦੀ ਗੱਲ ਹੋਏ ਤੇ ਚਾਹੇ ਸਿੱਧੂ ਮੂਸੇਵਾਲਾ ਦੇ ਨਵੇਂ ਗੀਤ ਨੂੰ ਲੈ ਕੇ ਹੋਏ। ਬਹੁਤ ਸਾਰੇ ਵਿਵਾਦਾਂ ਦਾ ਸਾਹਮਣਾ ਜਿੱਥੇ honey sethi ਕਰਦੇ ਨੇ, ਪਰ ਹੁਣ ਉਹਨਾਂ ਦੇ ਜਿਗਰੀ ਦੋਸਤ ਸੰਦੀਪ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਹੈ। ਸੰਦੀਪ ਦਾ ਪੁਨੀਤ ਬੈਂਸ ਦੇ ਨਾਲ ਲਗਾਤਾਰ ਵਿਵਾਦ ਵੀ ਚੱਲ ਰਿਹਾ ਸੀ। ਦੋਵਾਂ ਦੇ ਵੱਲੋਂ ਇੱਕ ਦੂਜੇ ਦੇ ਉੱਤੇ ਕਈ ਵਾਰ ਹਮਲਾ ਵੀ ਕੀਤਾ ਗਿਆ ਹੈ। ਕਈ ਵਾਰ ਸੰਦੀਪ ਜੇਲ੍ਹ ਦੇ ਵਿੱਚ ਵੀ ਬੰਦ ਰਿਹਾ। ਕਈ ਸਿਆਸੀ ਲੀਡਰਾਂ ਦੇ ਨਾਲ ਵੀ ਉਸ ਦਾ ਕਾਫੀ ਜ਼ਿਆਦਾ ਬਹਿਣੀ ਉੱਠਣੀ ਹੈ। ਅਜਿਹੇ ਦੇ ਵਿੱਚ CIA staff incharge Beant Juneja ਹੋਰਾਂ ਦੇ ਵੱਲੋਂ ਇਹ ਵੱਡੀ ਕਾਰਵਾਈ ਕੀਤੀ ਗਈ ਹੈ ਕਿ ਭਾਮੀਆਂ ਕਲਾਂ ਵਿਖੇ ਸੰਦੀਪ ਦੇ ਘਰ ਦੇ ਵਿੱਚ ਰੇਡ ਕੀਤੀ ਗਈ ਹੈ ਤੇ ਰੇਡ ਕਰਨ ਦੇ ਦਰਮਿਆਨ ਸੰਦੀਪ ਨੂੰ ਗ੍ਰਿਫਤਾਰ ਕੀਤਾ ਗਿਆ, ਕਿਉਂਕਿ ਉਸ ਦੇ ਕੋਲੋਂ ਇੱਕ ਪਿਸਟਲ, ਜਿਹੜੀ ਕਿ ਕਿਹਾ ਜਾ ਰਿਹਾ ਹੈ ਨਾਜਾਇਜ਼ ਤੌਰ ਤੇ ਰੱਖੀ ਹੋਈ ਸੀ, ਉਸ ਨੂੰ ਬਰਾਮਦ ਕੀਤਾ ਗਿਆ। ਤਾਂ ਸੰਦੀਪ ਲੁਧਿਆਣਾ ਨਾਮ ਦਾ ਸ਼ਹਿਰ ਦੇ ਵਿੱਚ ਸੰਦੀਪ ਦੇ ਵੱਲੋਂ ਗਰੁੱਪ ਵੀ ਚਲਾਇਆ ਜਾ ਰਿਹਾ ਸੀ। ਕਈ ਪਰਚੇ ਉਸ ਦੇ ਖਿਲਾਫ ਦਰਜ ਨੇ, ਕਈ ਵਾਰ ਜੇਲ੍ਹ ਜਾ ਚੁੱਕਿਆ ਹੈ। ਕਾਫੀ ਸਿਆਸੀ ਲੀਡਰਾਂ ਦੇ ਨਾਲ ਉਸ ਦੀ ਬਹਿਣੀ ਉੱਠਣੀ ਵੀ ਹੈ। ਇਸ ਦਰਮਿਆਨ ਉਸ ਸਮੇਂ ਇਹ ਸਭ ਤੋਂ ਜ਼ਿਆਦਾ ਚਰਚਾ ਦੇ ਵਿੱਚ ਆਇਆ ਸੀ ਜਿਸ ਵੇਲੇ ਸੰਦੀਪ ਦਾ ਪੁਨੀਤ ਬੈਂਸ ਦੇ ਨਾਲ ਵਿਵਾਦ ਚੱਲਿਆ ਸੀ। ਦੋਵਾਂ ਦੇ ਵੱਲੋਂ ਇੱਕ ਦੂਜੇ ਦੇ ਉੱਤੇ ਹਮਲਾ ਕੀਤਾ ਗਿਆ ਤੇ ਉਸ ਸਮੇਂ ਸਭ ਤੋਂ ਜ਼ਿਆਦਾ ਸੁਰਖੀਆਂ ਜਿਹੜੀਆਂ ਸੰਦੀਪ ਨੇ ਬਟੋਰੀਆਂ ਸਨ, ਪਰ ਹੁਣ ਪੁਲਿਸ ਨੇ ਇਸ ਨੂੰ ਗ੍ਰਿਫਤਾਰ ਕੀਤਾ। ਇਲਜ਼ਾਮ ਜਿਹੜੇ ਨੇ ਨਾਜਾਇਜ਼ ਹਥਿਆਰ ਰੱਖਣ ਦੇ ਲੱਗੇ ਨੇ, ਕਿਉਂਕਿ ਜਿਸ ਵੇਲੇ ਇਸ ਦੇ ਘਰ ਰੇਡ ਕੀਤੀ ਗਈ ਹੈ ਉਸ ਵੇਲੇ ਇਸ ਦੇ ਘਰੋਂ ਇੱਕ ਪਿਸਟਲ ਬਰਾਮਦ ਕੀਤੀ ਗਈ ਹੈ। ਤਾਂ ਹੁਣ ਇਹ ਪੁਲਿਸ ਦੇ ਹੱਥੇ ਚੜ੍ਹ ਚੁੱਕਿਆ ਹੈ। ਹਾਲਾਂਕਿ ਕਿਸ ਮਾਮਲੇ ਦੇ ਵਿੱਚ ਗ੍ਰਿਫਤਾਰੀ ਹੋਈ ਹੈ, ਪੁਲਿਸ ਅਧਿਕਾਰੀਆਂ ਦੇ ਵੱਲੋਂ ਤਮਾਮ ਜਾਣਕਾਰੀ ਜਿਹੜੀ ਹੈ ਅਧਿਕਾਰਿਕ ਤੌਰ ਤੇ ਸਾਂਝੀ ਕੀਤੀ ਜਾਏਗੀ ਤੇ ਜਿਹੜੇ ਇਲਜ਼ਾਮ ਸੰਦੀਪ ਦੇ ਉੱਤੇ ਲੱਗ ਰਹੇ ਨੇ ਉਹਨਾਂ ਇਲਜ਼ਾਮਾਂ ਦੇ ਵਿੱਚ ਕਿੰਨੀ ਕੁ ਸੱਚਾਈ ਹੈ, ਇਹ ਜਾਂਚ ਤੋਂ ਬਾਅਦ ਹੀ ਪਤਾ ਲੱਗੇਗਾ। ਪਰ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, honey sethi ਜਿਹੜੇ ਕਿ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਐਕਟਿਵ ਨੇ, ਚਲੰਤ ਮੁੱਦਿਆਂ ਨੂੰ ਲੈ ਕੇ ਕਾਫੀ ਜ਼ਿਆਦਾ ਸੁਰਖੀਆਂ ਬਟੋਰਦੇ ਨੇ honey sethi ਤੇ ਉਹਨਾਂ ਦੇ ਹੀ ਜਿਗਰੀ ਦੋਸਤ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ। ਸੀਆਈਏ ਸਟਾਫ ਦੇ ਵੱਲੋਂ ਇਹ ਕਾਰਵਾਈ ਕੀਤੀ ਗਈ ਹੈ। ਘਰ ਦੇ ਵਿੱਚ ਰੇਡ ਕਰਕੇ ਗ੍ਰਿਫਤਾਰੀ ਹੋਈ ਹੈ, ਇੱਕ ਪਿਸਟਲ ਬਰਾਮਦ ਕੀਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਜਿਹੜੀ ਨਾਜਾਇਜ਼ ਤੌਰ ਤੇ ਰੱਖੀ ਗਈ ਸੀ। ਹਾਲਾਂਕਿ ਇਸ ਦੇ ਵਿੱਚ ਕਿੰਨੀ ਕੁ ਸੱਚਾਈ ਹੈ, ਨਾਜਾਇਜ਼ ਤੌਰ ਤੇ ਸੀ ਜਾਂ ਜਾਇਜ਼ ਤੌਰ ਤੇ ਰੱਖੀ ਸੀ, ਇਹ ਹੁਣ ਪੁਲਿਸ ਜਾਂਚ ਤੋਂ ਬਾਅਦ ਹੀ ਸਾਰਾ ਸੱਚ ਸਾਹਮਣੇ ਆ ਸਕੇਗਾ।